ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਸ਼੍ਰੋਮਣੀ ਭਗਤ ਕਬੀਰ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਵਾਤਾਵਰਨ ਪ੍ਰੇਮੀ Nasrali ਹਰ ਇੱਕ ਪ੍ਰੋਗਰਾਮ ਦੇ ਉੱਤੇ ਬੂਟੇ ਲਗਾਉਂਦਾ ਹੈ, ਲੋਕਾਂ ਨੂੰ ਰੁੱਖ ਲਗਾਉਣ ਬਾਰੇ ਜਾਗਰੂਕ ਕਰਦਾ ਹੈ, ਲੋਕਾਂ ਨੂੰ ਰੁੱਖ ਬਚਾ ਕੇ ਵਾਤਾਵਰਨ ਨੂੰ ਬਚਾਉਣ ਲਈ ਜਾਗਰੂਕ ਕਰਦਾ ਹੈ। ਇਸੇ ਤਰ੍ਹਾਂ ਭਗਤ ਕਬੀਰ ਮਹਾਰਾਜ ਜੀ ਦੇ ਜਨਮ ਦਿਹਾੜੇ 'ਤੇ ਵੀ ਕੁਝ ਰੁੱਖ ਲਗਾਏ ਜਾਣਗੇ। ਇਸ ਰੁੱਖ ਲਗਾਓ, ਵਾਤਾਵਰਨ ਬਚਾਓ ਮੁਹਿੰਮ 2024 ਨਾਲ ਜੁੜੋ। ਤੇ ਜਿਵੇਂ ਕਿ ਭਗਤ ਕਬੀਰ ਜੀ ਮਹਾਰਾਜ, ਸ਼੍ਰੋਮਣੀ ਭਗਤ ਵਾਲਮੀਕ ਜੀ ਮਹਾਰਾਜ, ਭਗਤ ਰਵਿਦਾਸ ਜੀ ਮਹਾਰਾਜ, ਭਗਤ ਨਾਮਦੇਵ ਜੀ ਮਹਾਰਾਜ, ਜਿੰਨੇ ਵੀ ਭਗਤ ਨੇ ਇੱਕੇ ਹੀ ਰੂਪ ਹਨ। ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹਨਾਂ ਨੂੰ ਲੋਕਾਈ ਨੂੰ ਤਾਰਨ ਲਈ ਭੇਜਿਆ ਹੈ ਤੇ ਸਾਰਿਆਂ ਨੂੰ ਹੀ ਊਚ ਨੀਚ ਦਾ ਭੇਦਭਾਵ ਮਿਟਾ ਕੇ ਇੱਕੋ ਜਿਹੇ, ਜਿਵੇਂ ਰੁੱਖ ਆਕਸੀਜਨ ਸਾਰਿਆਂ ਨੂੰ ਇੱਕੋ ਜਿਹੇ ਦਿੰਦੇ ਹਨ, ਇੱਕੋ ਜਿਹੇ ਰਹਿਣ ਲਈ ਭੇਜਿਆ। ਇਸ ਤਰ੍ਹਾਂ ਤੁਸੀਂ ਵੀ ਰੁੱਖਾਂ ਵਰਗੇ ਜੇਰੇ ਕਰੋ, ਰੁੱਖਾਂ ਵਾਂਗ ਪਿਆਰ ਸੁਭਾਗ ਨਾਲ ਰਹੋ। ਸਾਰੇ ਹੀ ਭਗਤਾਂ ਦੇ ਪ੍ਰਕਾਸ਼ ਦਿਹਾੜੇ ਪਿਆਰ ਸੁਭਾਗ ਨਾਲ ਮਨਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।